ਮੈਨੂੰ ਕਹਿੰਦੇ ਨਵ ਠੀਕ ਠਾਕ ਆ? ਮੈਂ ਕਿਹਾ ਹਾਂਜੀ, ਮੈਂ ਠੀਕ ਠਾਕ ਆ। ਬ੍ਰੇਕਫਾਸਟ ਕਰਕੇ ਆਏ ਨੇ। ਕਹਿੰਦੇ ਨਾ ਮੈਂ ਲੇਟ ਹੋ ਜਾਣਾ, ਮੈਂ ਡਿਊਟੀ ਚੱਲਾਂ ਤੇ ਮੈਂ ਸ਼ਾਮਾਂ ਨੂੰ ਗੱਲ ਕਰਾਂਗਾ। ਮੈਨੂੰ ਕਹਿਣਾ ਆਪਣਾ ਧਿਆਨ ਰੱਖਣਾ, ਕੁੜੀ ਦਾ ਧਿਆਨ ਰੱਖਣਾ, ਕੁੜੀ ਨੂੰ ਝਿੜਕੀ ਨਾ।
ਹਾਂ, ਜਾਂਦੀ। ਹਾਂ, ਦੁਨੀਆ ਤੇ ਇੱਕ ਵਾਰੀ ਜਾਣਾ, ਬੇਟਾ ਸ਼ਹੀਦ ਵਿੱਚ ਆ ਗਿਆ। ਮੇਰੇ ਬੇਟੇ ਦਾ ਗੇੜ ਬਣਨਾ ਚਾਹੀਦਾ ਜ਼ਰੂਰ। ਮੈਂ ਉਹਦੇ ਵੱਲ ਦੇਖ ਕੇ ਜੀਵਾਂਗੀ।
ਜੰਮੂ ਕਸ਼ਮੀਰ ਦੇ ਵਿੱਚ ਡਿਊਟੀ ਦੌਰਾਨ ਗੁਰਦਾਸਪੁਰ ਦੇ ਕਸਬਾ ਕਲਾਨੌਰ ਦਾ ਜਵਾਨ ਮਲਕੀਤ ਸਿੰਘ ਸ਼ਹੀਦ ਹੋ ਗਿਆ, ਜਿਸ ਦਾ ਅੰਤਿਮ ਸੰਸਕਾਰ ਕੱਲ੍ਹ ਨੂੰ ਯਾਨੀ ਕਿ ਛੱਬੀ ਜਨਵਰੀ ਨੂੰ ਸਰਕਾਰੀ ਸਨਮਾਨਾਂ ਦੇ ਨਾਲ ਕੀਤਾ ਜਾਵੇਗਾ। ਜਿਵੇਂ ਹੀ ਇਹ ਖਬਰ ਪਰਿਵਾਰ ਨੂੰ ਮਿਲਦੀ ਹੈ ਤਾਂ ਸਾਰਾ ਪਰਿਵਾਰ ਭਾਵੁਕ ਹੋ ਜਾਂਦਾ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਸੰਸਕਾਰ ਮੌਕੇ ਕਲਾਨੌਰ ਦੇ ਨਿਵਾਸੀਆਂ ਨੇ ਮਲਕੀਤ ਸਿੰਘ ਦੀ ਸ਼ਹਾਦਤ ਦੇ ਸਨਮਾਨ ਵਿੱਚ ਸਾਰਾ ਸ਼ਹਿਰ ਬੰਦ ਰੱਖਣ ਦਾ ਐਲਾਨ ਵੀ ਕੀਤਾ ਹੈ।
ਤੇ ਸਵੇਰੇ ਮੈਨੂੰ ਫੋਨ ਆਇਆ ਉਹਨਾਂ ਦਾ, ਮੈਨੂੰ ਕਹਿੰਦੇ ਨਵ ਠੀਕ ਠਾਕ ਆ? ਮੈਂ ਕਿਹਾ ਹਾਂਜੀ, ਮੈਂ ਠੀਕ ਠਾਕ ਆ। ਬ੍ਰੇਕਫਾਸਟ ਕਰਕੇ ਆਏ ਨੇ। ਕਹਿੰਦੇ ਨਾ ਮੈਂ ਲੇਟ ਹੋ ਜਾਣਾ, ਮੈਂ ਡਿਊਟੀ ਚੱਲਾਂ ਤੇ ਮੈਂ ਸ਼ਾਮਾਂ ਨੂੰ ਗੱਲ ਕਰਾਂਗਾ।
ਕਿੰਨੇ ਵਜੇ ਫੋਨ ਆਇਆ ਸੀ?
ਮਾਰਨਿੰਗ ਡੇਲੀ ਨੂੰ ਵੀਡੀਓ ਕਾਲ ਕਰਕੇ ਮੈਂ ਸਕੂਲ ਚੱਲ ਜਾਣਾ ਨਾ ਡਿਊਟੀ ਚੱਲ ਜਾਣਾ। ਮੈਨੂੰ ਕਹਿਣਾ ਆਪਣਾ ਧਿਆਨ ਰੱਖਣਾ, ਕੁੜੀ ਦਾ ਧਿਆਨ ਰੱਖਣਾ, ਕੁੜੀ ਨੂੰ ਝਿੜਕੀ ਨਾ, ਕੁੜੀ ਨੂੰ ਝਿੜਕੀ ਨਾ।
ਹਾਂ, ਜਾਂਦੀ।
ਬਸ ਬਸ ਮੇਰੇ ਬੱਚੇ, ਬਸ ਮੇਰੀ ਭੈਣ।
ਚੁੱਪ ਚੁੱਪ ਚੁੱਪ।
ਹਾਂਜੀ।
ਦੱਸੋ ਕਦੋਂ ਆਏ?
ਪੰਦਰਾਂ ਦਿਨ।
ਬਾ- ਹਾਏ, ਮਾਮਾ ਜੀ ਦੇ ਬੇਟੇ ਦੀ ਡੈਥ ਹੋ ਗਈ ਨਿਊ ਇਅਰ ਜਦੋਂ ਪੰਜ ਦਿਨ ਆਏ ਆ ਮੇਰੇ ਕੋਲ। ਅਹ ਗ- ਇੱਕ ਨੂੰ ਆਏ, ਇਕੱਤੀ ਨੂੰ ਹਾਏ, ਪੰਜ ਤਰੀਕ ਨੂੰ ਵਾਪਸ ਚਲ ਗਏ ਡਿਊਟੀ ਤੇ। ਆਂਦੇ ਮੈਂ ਮੇਲੇ ਤੇ ਆਵਾਂਗਾ ਨਾ ਮਾਰਚ ਚ, ਮੈਂ ਪਤੇ ਲਾਸਟ ਚ ਮੈਂ ਆ ਜਾਵਾਂਗਾ। ਮੈਂ ਡੇਲੀ ਕਹਿਣਾ ਮਲਕੀਤ ਛੁੱਟੀ ਮਾਰ ਦੋ, ਛੁੱਟੀ ਮਾਰ ਦੋ, ਮੇਰੇ ਕੋ ਆ ਜਾਓ।
ਚੁੱਪ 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 ਕਰ, ਚੁੱਪ
ਬਸ ਪੁੱਤਰ, ਬਸ ਮੇਰਾ ਭੈਣ, ਬਸ ਮੇਰੀ ਭੈਣ,
ਹਾਏ, ਉਹਨੇ ਕਦੀ ਨਹੀਂ ਆਉਣਾ।
ਬਸ ਮੇਰੀ ਭੈਣ।
ਮੇਰਾ ਮਨਜੀਤ ਕੌਰ।
ਹਾਂਜੀ।
ਮਨਜੀਤ ਬੇਟਾ ਬਾਰ੍ਹਵੇਂ ਸਾਲ 'ਚ ਹੋਇਆ।
ਬਾਰਾਂ। ਉਹਦਾ ਪਤਾ ਏਦਾਂ ਲੱਗਾ, ਵਹੁਟੀ ਨੂੰ ਫੋਨ ਆਇਆ ਸੀ ਤੇ ਉਹਨੇ ਦਿਓਰ ਨੂੰ ਦੱਸਿਆ ਤੇ ਦਿਓਰ ਨੇ ਆਣ ਕੇ ਮੈਨੂੰ ਦੱਸਿਆ, ਮੰਮ- ਮੰਮਾ ਜੀ, ਭਾਨ ਸੱਟ ਲੱਗ ਗਈ ਆ। ਤੇ ਮੈਂ ਕਿਹਾ, ਮਲਕੀਤ ਨਾਲ ਗੱਲ ਹੋਈ ਤੁਹਾਡੀ? ਕਹਿੰਦੇ, ਨਹੀਂ, ਮਲਕੀਤ ਨਾਲ ਨਹੀਂ ਹੋਈ। ਤੇ ਮੈਂ ਕਿਹਾ, ਕਿਹਦੇ ਨਾਲ ਹੋਈ? ਕਹਿੰਦੇ, ਸਾਹਿਬ ਨਾਲ ਹੋਈ ਤੇ ਸਾਹਿਬ ਕਹਿੰਦੇ ਜਲਦੀ ਪਹੁੰਚੋ। ਮੈਂ ਇੰਨੀ ਗੱਲ ਕਹੀ, ਮੈਂ ਕਿਹਾ ਬੇਟਾ ਸ਼ਹੀਦ ਹੋ ਗਿਆ ਵਾ। ਉਹਨੂੰ ਤੁਰਨ ਲੱਗਿਆ ਹੀ ਕਹਿ ਦਿੱਤਾ ਸੀ ਬੇਟਾ ਸ਼ਹੀਦ ਹੋ ਗਿਆ ਵਾ।
ਉੱਥੋਂ ਪਤਾ ਲੱਗਾ ਵੀ ਕੀ ਗੱਲ ਹੋਈ ਸੀ ਉਹਨੂੰ, ਕਿੱਦਾਂ ਸੱਟ ਲੱਗੀ ਉਹਨਾਂ ਨੂੰ? ਕੋਈ ਦੱਸਿਆ ਉਹਨਾਂ ਨੇ ਤੁਹਾਨੂੰ?
ਅਜੇ ਪੱਕਾ ਪਤਾ ਨਹੀਂ ਲੱਗਿਆ।
ਬੇ- ਬੇਟੇ ਦੀ ਸ਼ਹਾਦਤ ਤੇ ਮਾਣ ਹੈ ਜੀ?
ਬਿਲਕੁਲ ਮਾਣ ਆ, ਮਾਣ ਆ, ਦੁਨੀਆ ਤੋਂ ਇੱਕ ਵਾਰੀ ਜਾਣਾ, ਬੇਟਾ ਸ਼ਹੀਦ ਵਿੱਚ ਆ ਗਿਆ। ਮੇਰੇ ਬੇਟੇ ਦਾ ਗੇੜ ਬਣਨਾ ਚਾਹੀਦਾ ਜ਼ਰੂਰ। ਮੈਂ ਉਹਦੇ ਵੱਲ ਦੇਖ ਕੇ ਜੀਵਾਂਗੀ। ਮੇਰੇ ਬੇਟੇ ਦੋਨੇ ਫੌਜ ਫੌਜ 'ਚ ਆ। ਪਿਤਾ ਉਹਨਾਂ ਦੇ ਤੇ ਟਰੱਕ ਡਰਾਈਵਰ ਸੀ ਤੇ ਛੋਟੇ ਛੋਟੇ ਹੁੰਦੇ ਸੀ। ਬੇਟਾ ਇਹ ਜਿਹੜਾ ਬੇਟਾ ਸੀ ਅੱਠ ਕੁ ਸਾਲ ਦਾ ਸੀ, ਦੂਸਰਾ ਜਿਹੜਾ ਸੀ ਤਿੰਨ ਸਾਲ ਦਾ ਸੀ। ਉਹ ਐਕਸੀਡੈਂਟ ਉਹਨਾਂ ਦਾ ਹੋ ਗਿਆ ਸੀ। ਕੋਈ ਪੈਲੀ ਬੰਨਾ ਵੀ ਨਹੀਂ ਸੀ ਹੈਗਾ। ਏਦਾਂ ਹੀ ਮੈਂ ਸਕੂਲ ਚ ਲਾ ਕੇ ਆਪਣਾ ਟਾਈਮ ਪਾਸ ਕਰ ਲਿਆ। ਮਾਲਕ ਨੇ ਮਿਹਰ ਕਰਕੇ ਬੱਚਿਆਂ ਨੂੰ ਭਰਤੀ ਕਰਵਾ ਦਿੱਤਾ। ਛੁੱਟੀ ਹੋਈ, ਉਹਨਾਂ ਦੇ ਮਾਮਾ ਜੀ ਦੇ ਬੇਟੇ ਦੀ ਡੈਥ ਹੋਈ ਸੀ ਤੇ ਇਕੱਤੀ ਤਰੀਕ ਤੇ ਆਏ ਆ ਛੁੱਟੀ ਤੇ ਦੋ ਕੁ ਚਾਰ ਦਿਨ ਰਹੇ ਨੇ ਤੇ ਫਿਰ ਚਲੇ ਗਏ ਨੇ। ਲਾਸਟ ਮੇਰੀ ਤੇ ਚਾਰ ਪੰਜ ਦਿਨ ਹੋ ਗਏ ਆ ਗੱਲ ਹੋਈ ਨੂੰ, ਪਰ ਉਹਦੀ ਫੈਮਿਲੀ ਨਾਲ ਕੱਲ੍ਹ ਕੱਲ੍ਹ ਸਵੇਰੇ ਗੱਲ ਹੋਈ ਹੈ। ਠੀਕ ਠਾਕ ਸੀ ਉਸ ਟਾਈਮ।
आज जिला गुरदासपुर की वीर भूमि ने अपने शहादतों की परंपरा को कायम रखते हुए अपना एक और लाल जो है देश की बलिवेदी पर कुर्बान कर दिया। ये जांबाज योद्धा था, भारतीय सेना की फर्स्ट फील्ड ऑर्डिनेंस जो रेजिमेंट होती है एफ ओ डी, उसमें ड्यूटी कर रहा था कश्मीर में, उधमपुर में, और पूरी ड्यूटी को अपनी तनदेही से निभाता हुआ वो पेट्रोलिंग के दौरान उनकी गाड़ी जो है हादसाग्रस्त हो गई, जिससे इस वीर योद्धा ने अपना सुप्रीम सैक्रिफाइस देकर अपने परिवार का और इस कस्बे का नाम जो है सारे देश में रोशन कर दिया। परिवार पर दुखों का पहाड़ टूटा है। माँ मनजीत कौर है, उनकी वीर नारी, उनकी हमारी बहन नीत है, बेटी है, अवनीत है, ये नवनीत है वाइफ। आप इनका हाल देख रहे हो, कुछ नहीं दे सकते इस माँ को, इस बहन को। हम यही कहेंगे कि शहीद सैनिक परिवार सुरक्षा परिषद चट्टान की तरह इस परिवार के साथ खड़ी है। हम इनके हौसलों को कभी परास्त नहीं होने देंगे। हवलदार मलकीत जो पंद्रह दिन पहले छुट्टी काट के गया था, उनके मामा जी के बेटे की डेथ हो गई थी और डेली घर पे पत्नी के साथ, माँ के साथ वीडियो कॉल करके कहता था कि अपना ध्यान रखना। कल सुबह भी पत्नी से बात हुई कि बेटी का ध्यान रखना। और शायद वो उनकी आखिरी कॉल थी और उसके बाद एक अनहोनी खबर आई।
उस खबर ने इस परिवार को तोड़ दिया, दुखों का पहाड़ टूटा है। आज जरूरत है इस परिवार को मान सम्मान देने की, हौसला देने की और ये परिवार गर्व करे अपने लाडले पर कि बेशक मैंने अपना लाल, मैंने अपने सिर का सुहाग देश पर कुर्बान किया है, लेकिन कोई तो है, सरकार तो है जो हम इस इस दुख की घड़ी में उनके साथ खड़ी है। मैं सरकार से बेनती करता हूँ कि मलकीत ने वापस तो नहीं आना, लेकिन उसकी याद को जिंदा रखने के लिए इस गांव में उनकी यादगार बनाई जाए, स्कूल का नाम उनके नाम पर रखवाया जाए, यादगार गेट बनाया जाए, क्योंकि ये भूमि वीरों की भूमि है। इस कस्बा कलानौर ने अपने इससे पहले भी दो सैनिक जो हैं देश की बलिवेदी पर कुर्बान किए हैं।
ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਜਿੰਦਰ ਕੌਰ।
ਤੇ ਤੁਹਾਡੇ ਕੀ ਲੱਗਦੇ ਸੀ ਮਲਕੀਤ?
ਮੇਰਾ ਦੋਹਤਾ ਸੀ, ਮੇਰੀ ਨਨਾਣ ਦਾ ਬੇਟਾ ਸੀ।
ਕਿਵੇਂ ਦੁਖਾਂਤ ਹੋਇਆ?
ਦੁਖਾਂਤ ਫੌਜ 'ਚ ਨੌਕਰੀ ਕਰਦਾ ਸੀ ਤੇ ਉੱਥੇ ਕੰਮ ਕਾਰ ਕਰਦੇ ਕੋਈ ਉਹਦੇ ਸੱਟ ਲੱਗੀ ਆ। ਉਸ ਤੋਂ ਬਾਅਦ ਉਹਨਾਂ ਹਸਪੀਟਲ ਖੜਿਆ ਤੇ ਉੱਥੇ ਉਹਨਾਂ ਨੇ ਮਰਿਆ ਘੋਸ਼ਿਤ ਕਰ ਦਿੱਤਾ ਤੇ ਸਾਡੇ ਪਰਿਵਾਰ ਦੇ ਜੀ ਉੱਥੇ ਮੇਰਾ ਬੱਚਾ ਦੂਸਰਾ ਦੋਹਤਾ ਵੀ ਗਿਆ ਹੋਇਆ ਲੈਣ ਵਾਸਤੇ, ਅਜੇ ਤੱਕ ਘਰ ਨਹੀਂ।
ਰਿਸ਼ਤੇ ਵਿੱਚ ਤੁਹਾਡੇ ਕੀ ਲੱਗਦੇ?
ਮੇਰਾ ਦੋਹਤਾ ਸੀ, ਮੇਰੀ ਨਨਾਣ ਦਾ ਬੇਟਾ ਸੀ।
ਦੋਤੇ।
ਮੇਰੇ ਆਪਣੇ ਬੱਚਿਆਂ ਤੋਂ ਵੀ ਜ਼ਿਆਦਾ ਮੇਰਾ ਪਿਆਰਾ ਬੱਚਾ ਸੀ, ਕਿਉਂਕਿ ਮੇਰਾ ਨਨਾਣ ਵੀ ਜੋ ਮੇਰੀ ਨਨਾਣ ਦਾ ਆਦਮੀ ਸੀ, ਛੋਟੇ ਛੋਟੇ ਬੱਚੇ ਛੱਡ ਕੇ ਚਲਾ ਗਿਆ ਸੀ ਤੇ ਸਾਰੇ ਹੀ ਬੱਚਿਆਂ ਦਾ ਪਾਲਣ ਪੋਸ਼ਣ ਅਸੀਂ ਕੀਤਾ ਸੀ।
ਕਿਵੇਂ ਕਿਵੇਂ ਦਾ ਸੁਭਾਅ?
ਬਹੁਤ ਹੀ ਚੰਗਾ ਸੁਭਾਅ ਸੀ, ਇੱਕ ਭਗਤ ਜਿਹਾ ਉਹਦਾ ਸੁਭਾਅ ਸੀ, ਬਹੁਤ ਹੀ ਮਿੱਠਾ ਸੁਭਾਅ ਸੀ, ਜਿੰਨਾ ਕਿ ਮੈਂ ਉਹਦੀ ਸਿਫਤ ਨਹੀਂ ਬੱਚੇ ਦੀ ਕਰ ਸਕਦੀ। ਬਹੁਤ ਚੰਗਾ ਸੁਭਾਅ ਸੀ।
ਪਰਿਵਾਰ ਚ ਹੁਣ ਪਿੱਛੇ ਕੌਣ ਕੌਣ?
ਪਰਿਵਾਰ ਵਿੱਚ ਪਿੱਛੇ ਹੁਣ ਮੇਰੀ ਉਹ ਜਿਹੜੀ ਨੂੰਹ ਰਾਣੀ ਪੋਤਰੀ ਆ ਤੇ ਮੇਰੀ ਨਨਾਣ ਆ, ਤੇ ਉਹਨਾਂ ਦੇ ਅਜੇ ਦਾਦੀ ਦਾਦਾ ਬੁੱਢੇ ਬੈਠੇ ਹੋਏ ਨੇ ਵਿਚਾਰੇ।
ਪੁੱਤਰੀ ਦੀ ਕਿੰਨੀ ਕੁ ਉਮਰ ਹੈ?
ਹਾਂਜੀ।
ਪੋਤਰੀ ਕਿੰਨੇ ਸਾਲ ਦੀ?
ਪੋਤਰੀ ਪੰਜ ਚਾਰ ਪੰਜ ਸਾਲ ਦੀ ਹੈ।
ਕੀ ਭਾਣਾ ਵਾਪਰਿਆ ਭਾਜੀ ਕੱਲ ਮਲਕੀਤ?
ਮੈਂ ਮਲਕੀਤ ਸਿੰਘ ਦੇ ਮਾਮਾ ਜੀ ਦਾ ਬੇਟਾ ਵਾਂ। ਮੈਂ ਵੀ ਫੌਜ 'ਚੋਂ ਰਿਟਾਇਰ ਹਾਂ ਅਤੇ ਕੱਲ੍ਹ ਸਾਨੂੰ ਪੌਣੇ ਛੇ ਵਜੇ ਸ਼- ਸ਼ਾਮ ਨੂੰ ਕਾਲ ਆਇਆ ਕਿ ਮਲਕੀਤ ਦਾ ਇੱਦਾਂ ਫੌਜ ਦੇ ਅ, ਕੰਮ ਕਰਦੇ ਟਾਈਮ ਟਾਈਮ ਗੇਮ ਟਾਈਮ ਜਿਹੜਾ ਹੁੰਦਾ, ਉਸ ਟਾਈਮ ਉਹ ਕੰਮ ਕਰ ਰਹੇ ਸੀ, ਕੋਈ ਵਰਕਿੰਗ ਕਰ ਰਹੇ ਸੀ ਅਤੇ ਉਸ ਟਾਈਮ ਉਹਨਾਂ ਦਾ ਕੋਈ ਚੀਜ਼ ਲੱਗੀ ਆ, ਲੋਡਿੰਗ ਅਨਲੋਡਿੰਗ 'ਚ ਕਰਦੇ ਹੋਏ ਉਹਨਾਂ ਦੀ ਚੈਸਟ 'ਚ ਕੋਈ ਚੀਜ਼ ਵੱਜੀ ਆ ਅਤੇ ਫਿਰ ਉਹਨਾਂ ਨੂੰ ਕਮਾਂਡ ਹਸਪੀਟਲ ਊਧਮਪੁਰ ਲੈ ਗਏ ਅਤੇ ਬਾਅਦ 'ਚ ਫਿਰ ਉਹਨਾਂ ਦੀ ਉੱਥੇ ਅ, ਉਹਨਾਂ ਨੇ ਡ- ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ।
ਡੈਡ ਬੋਡੀ?
ਹਾਂਜੀ, ਡੈਡ- ਜਿਹੜੀ ਅੱਜ ਫੇਰ ਸਾਡੀ ਗੱਲ ਹੋਈ ਆ ਮਾਰਨਿੰਗ ਟਾਈਮ, ਉਹਨਾਂ ਦੇ ਜਿਹੜੇ ਬ੍ਰਦਰ ਆ ਉਹ ਸਿੱਖ ਰੈਜੀਮੈਂਟ 'ਚ ਜੋਬ ਕਰਦੇ ਆ। ਉਹ ਕੱਲ੍ਹ ਜਦੋਂ ਪੌਣੇ ਛੇ ਵਜੇ ਸਾਨੂੰ ਕਾਲ ਆਇਆ ਤੇ ਉਹ ਉਹਨਾਂ ਦੇ ਬ੍ਰਦਰ ਦੇ ਨਾਲ ਚਾਚਾ ਜੀ ਉਸੇ ਟਾਈਮ ਅਸੀਂ ਉ- ਊਧਮਪੁਰ ਨੂੰ ਰਵਾਨਾ ਰਵਾਨਗੀ ਕੀਤੀ ਤੇ ਉੱਥੇ ਜਾ ਕੇ ਫਿਰ ਉਹਨਾਂ ਨਾਲ ਅ, ਸਾਰੀ ਗੱਲਬਾਤ ਕੀਤੀ ਸੀ। ਉਹ ਸਾਹਿਬ ਨੂੰ ਮਿਲੇ, ਅਰਜਨ ਸਾਹਿਬ ਨੂੰ ਮਿਲੇ ਤੇ ਅੱਜ ਉਹਨਾਂ ਦਾ ਪੋਸਟਮਾਰਟਮ ਹੋ ਕੇ ਤੇ ਅੱਜ ਅ, ਉਹਨਾਂ ਨੂੰ ਤਿਬੜੀ ਕੈਂਟ ਲੇਟ ਹੋ ਜਾਣਾ, ਲੌਂਗ ਰੂਟ ਆ, ਛੇ ਸੱਤ ਘੰਟੇ ਲੱਗ ਜਾਂਦੇ ਆ, ਤੇ ਇਸ ਕਰਕੇ ਫਿਰ ਉਹਨਾਂ ਨੇ ਹੁਣ ਤਿਬੜੀ ਕੈਂਟ ਜਿਹੜਾ ਉਹਨਾਂ ਨੇ ਉੱਥੇ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ ਉੱਥੇ ਰੱਖਣਗੇ।
ਤੇ ਸੰਸਕਾਰ ਦੀ ਸੰਭਾਵਨਾ ਤੁਹਾਨੂੰ ਲੱਗਦਾ ਕੱਲ੍ਹ?
ਤੇ ਸੰਸਕਾਰ ਦੀ ਸੰਭਾਵਨਾ ਤੇ ਮੈਂ ਦੋ ਵਾਰ ਕਾਲ ਕਰ ਲਿਆ ਵਾ ਉਹਨਾਂ ਦੇ ਬ੍ਰਦਰ ਨੂੰ, ਤੇ ਉਹ ਕਹਿੰਦੇ ਕਿ ਅੱਜ ਸੰਸਕਾਰ ਦੀ ਸੰਭਾਵਨਾ ਮੁਸ਼ਕਲ ਆ ਕਿਉਂਕਿ ਲੇਟ ਹੋ ਜਾਣਾ।
ਕਿੰਨਾ ਟਾਈਮ ਹੋ ਗਿਆ ਇਹ ਨੌਕਰੀ ਕਰਦੇ ਨੂੰ?
ਨੌਕਰੀ ਕਰਦੇ ਆ ਜੀ ਇਹਨਾਂ ਨੂੰ ਤੇਰਾਂ ਸਾਲ ਹੋ ਗਏ ਆ।
ਕਿੰਨੇ ਬੱਚੇ ਨੇ?
ਬੱਚੇ ਜੀ ਇੱਕ ਬੇਟੀ ਇਹਨਾਂ ਦੀ।
ਹੋਰ ਪਰਿਵਾਰ ਚ ਕੌਣ ਕੌਣ ਪਿੱਛੇ?
ਹੋਰ ਇਹਨਾਂ ਦੇ ਪਰਿਵਾਰ ਦੇ ਇੱਕ ਬ੍ਰਦਰ ਆ ਜਿਹੜਾ ਉਹ ਜੋਬ ਕਰ ਰਿਹਾ, ਉਹ ਵੀ ਆਰਮੀ 'ਚ ਜੋਬ ਕਰ ਰਿਹਾ। ਦਾਦਾ ਜੀ, ਦਾਦਾ ਦਾਦੀ ਜੀ ਆ ਔਰ ਇਹਨਾਂ ਦੀ ਮਾਤਾ ਜੀ ਆ। ਪਿਤਾ ਜੀ ਇਹਨਾਂ ਦੇ ਬਚਪਨ 'ਚ ਅਕਾਲ ਚਲਾਣਾ ਕਰ ਗਏ ਸੀ।
ਦੱਸਦੀ ਕਿ ਮਲਕੀਤ ਸਿੰਘ ਕੁਝ ਦਿਨ ਪਹਿਲਾਂ ਆਪਣੇ ਮਾਮੇ ਦੇ ਮੁੰਡੇ ਦੇ ਦੇਹਾਂਤ 'ਤੇ ਗੁਰਦਾਸਪੁਰ ਆਇਆ ਸੀ। ਉਸ ਤੋਂ ਬਾਅਦ ਪੰਦਰਾਂ ਦਿਨ ਪਹਿਲਾਂ ਹੀ ਛੁੱਟੀ ਕੱਟ ਕੇ ਵਾਪਸ ਆਪਣੀ ਡਿਊਟੀ ਤੇ ਪਰਤਿਆ ਸੀ। ਉਹਨਾਂ ਦੀ ਮ੍ਰਿਤਕ ਦੇਹ ਅੱਜ ਰਾਤ ਨੂੰ ਉਹਨਾਂ ਦੇ ਜੱਦੀ ਪਿੰਡ ਪਹੁੰਚਣ ਦੀ ਉਮੀਦ ਹੈ ਤੇ ਕੱਲ੍ਹ ਨੂੰ ਯਾਨੀ ਕਿ ਛੱਬੀ ਜਨਵਰੀ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.